ਰਬਾਬ, ਕੀ ਹਾਲ ਹੈ?
ਵਧੀਆ ਵੀਰੇ। ਅਹ ਤੈਨੂੰ ਬੋਗਾਂ ਵਾਲਿਆਂ ਨੇ ਆਪਣੇ ਬਾਬੇ ਦੇ ਭੋਗ ਤੇ ਬੁਲਾਇਆ ਨਹੀਂ?
ਉਹ ਬੁਲਾਇਆ ਤਾਂ ਸੀਗਾ, ਮੈਂ ਚਲੇ ਗਿਆ ਘਨੌਲੀ।
ਅੱਛਾ।
ਉੱਥੋਂ ਹੋ ਗਿਆ ਲੇਟ, ਹੁਣ ਮੈਂ ਕਿਹਾ ਚੱਲ ਨਾਲੇ ਮੈਂ ਹਾਜ਼ਰੀ ਲਵਾਇਆ ਵਾਂ।
ਯਾਰ, ਵੈਸੇ ਕਿਸੇ ਦੀ ਬੁਰਾਈ ਤਾਂ ਨਹੀਂ ਕਰੀਦੀ, ਪਰ ਇੱਕ ਗੱਲ ਕਹਾਂ, ਇਹਨਾਂ ਨੇ ਆਪਣੇ ਬਾਬੇ ਦਾ ਬਹੁਤਾ ਮਾਣ ਕਰਿਆ ਨਹੀਂ ਹੈ। ਇਹਨਾਂ ਨੂੰ ਤਾਂ ਵੱਡੀ ਰੋਟੀ ਕਰਨੀ ਚਾਹੀਦੀ ਸੀ।
ਕੀ ਗੱਲ, ਦਾਲ ਸਬਜ਼ੀ ਹੈ ਨਹੀਂ ਸੀ?
ਨਹੀਂ, ਦਾਲ ਸਬਜ਼ੀ ਤਾਂ ਸੀਗੀ, ਐ ਤਾਂ ਰਾਇਤਾ ਵੀ ਸੀਗਾ, ਸਲਾਦ ਸੀਗਾ, ਅਚਾਰ ਸੀਗਾ, ਰੋਟੀਆਂ ਵੀ ਵਧੀਆ ਵਾਲੀਆਂ ਸੀਗੀਆਂ, ਪਰ ਵਿੱਚ ਵਿੱਚ ਰੋਟੀ ਨਾ ਠੰਡੀ ਆ ਜਾਂਦੀ ਸੀ। ਪਾਣੀ ਪਾਣੀ ਬੋਤਲ ਵਾਲਾ ਨਹੀਂ ਦਿੱਤਾ ਹੈ।
ਅੱਛਾ, ਉਹ ਚੱਲ ਆਈਸਕ੍ਰੀਮ ਤਾਂ ਹੋਣੀ।
ਉਹ ਕਿੱਥੇ, ਆਈਸਕ੍ਰੀਮ ਵੀ ਨਹੀਂ ਸੀ।
ਹਾਂ।
ਉਹ ਨਾਲੇ ਚਾਹ 'ਚ ਚੱਲ ਬਿਸਕੁਟ ਤੇ ਮੱਠੀਆਂ ਤਾਂ ਸਾਰੇ ਰੱਖਦੇ ਆ, ਜਲੇਬੀਆਂ ਵੀ ਸੀਗੀਆਂ, ਪਰ ਪਕੌੜੇ ਠੰਡੇ ਸੀ।
ਚੱਲ ਬੰਦਾ ਵਧੀਆ।
ਹਾਂ, ਆਪਾਂ ਕਿਸੇ ਨੂੰ ਮਾੜਾ ਕਿਉਂ ਕਹਿਣਾ, ਬੰਦਾ ਵਧੀਆ ਸੀ।
ਉਹ ਬਿੰਦੂ, ਤੂੰ?
ਯਾਰ ਭਾਜੀ, ਕਿਆ ਦੱਸਾਂ, ਮੁੰਡੇ ਆਏ ਵੀ ਸੀ ਦੁਕਾਨ ਤੇ, ਮੈਂ ਸੋਚਿਆ ਚੱਲ ਭੋਗ ਦੀ ਜਲੇਬੀਆਂ ਖਿਲਾ ਦੇਵਾਂ, ਪਰ ਇਹਨਾਂ ਨੇ ਜਲੇਬੀਆਂ ਵੀ ਨਹੀਂ ਪਾਈਆਂ।
ਉਹ ਫਿਰ ਕੁਝ ਹੋਰ ਪਵਾ ਲੈਂਦਾ।
ਮੈਂ ਤਾਂ ਕਿਹਾ ਸੀ ਚੱਲ ਦਾਲ ਹੀ ਪਾ ਦਿਓ, ਦਾਲ ਵੀ ਨਹੀਂ ਪਾਈ ਇਹਨਾਂ ਨੇ।
ਯਾਰ, ਤੈਨੂੰ ਕਹੀ ਤਾਂ ਜਾਨਾ, ਵੱਡੀ ਰੋਟੀ ਨਹੀਂ ਕੀਤੀ ਹੈ, ਪਕੌੜੇ ਤੱਕ ਠੰਡੇ ਸੀ।
ਉਹ ਚੱਲ ਕੋਈ ਗੱਲ ਨਹੀਂ, ਬੰਦਾ ਵਧੀਆ ਸੀ।
ਹਾਂ, ਬੰਦਾ ਵਧੀਆ ਸੀ।